ਬਾਈ, ਮੁਰਗਾ ਸਾਹਿਬ ਦੀ ਲੜੀ ਵੀ ਹੈਗੀ ਆਪਣੇ ਕੋਲ?
ਭਾਜੀ? ਹਾਂ, ਸਾਡੇ ਕੋਲ ਭਾਜੀ ਆ ਹਜ਼ਾਰ ਬੰਬਾਂ ਤੋਂ ਲੈ ਕੇ ਜਾਂ ਸੌ ਬੰਬ ਦੀ ਵੀ ਲੜੀ ਸ਼ੁਰੂ ਹੋ ਜਾਂਦੀ ਹੈ। ਦੇਖੋ ਤੁਸੀਂ, ਹਜ਼ਾਰ ਦੀ ਹੈ, ਆ ਦੋ ਹਜ਼ਾਰ ਦੀ ਹੈ, ਇੱਦੇ ਤੁਹਾਨੂੰ ਪੰਜ ਹਜ਼ਾਰ, ਦਸ ਹਜ਼ਾਰ।
ਇਹ ਹਜ਼ਾਰ ਦੀ ਲੜੀ ਹੈ, ਦੋ ਹਜ਼ਾਰ ਦੀ ਹੈ,
ਆ ਦੇਖੋ, ਸਭ ਤੋਂ ਵੱਡੀ ਭਾਜੀ ਪੰਦਰਾਂ ਹਜ਼ਾਰ ਦੀ ਲੜੀ ਪੂਰੀ, ਜਿਹੜੀ ਅੱਧਾ ਕਿਲੋਮੀਟਰ ਲੰਬੀ ਪੂਰੀ ਭਾਜੀ, ਪੂਰੀ ਅੱਧਾ ਘੰਟਾ ਨਜ਼ਾਰਾ ਪੂਰਾ ਫੁੱਲ।
ਇਹ ਪੰਦਰਾਂ ਹਜ਼ਾਰ ਦੀ ਲੜੀ ਹੈ।
ਤੇ ਬੱਚਿਆਂ ਦੀ ਚਿੜਚਿੜ ਹੈਗੀ ਭਾਜੀ, ਪੰਜ ਰੁਪਏ ਤੋਂ ਸ਼ੁਰੂ ਹੈਗੀ ਹੈ।
ਹੂੰ
ਆ ਹੈਲੀਕਾਪਟਰ ਨੇ ਭਾਜੀ ਬੱਚਿਆਂ ਦੇ, ਛੋਟਾ ਵੱਡਾ ਅੱਸੀ, ਪਚਾਸੀ, ਪਝੱਤਰ ਰੇਂਜ ਸ਼ੁਰੂ।
ਠੀਕ ਹੈ।
ਆ ਬੀਅਰ ਦੇ can 'ਚ ਅਨਾਰ ਹੈ ਭਾਜੀ, ਇਹਨੂੰ ਖੋਲੋਗੇ ਉੱਪਰ ਕਰੈਕਲਿੰਗ ਅਨਾਰ ਚੱਲਦੇ ਹੈਗੇ ਵੀਰ ਜੀ ਇਹ ਦਾ ਜਮਨਾ ਜੀ।
ਓਕੇ, ਨਵੀਂ।
ਇਹਦੀ ਸਟਾਰਟਿੰਗ ਰੇਂਜ ਆਪਣੇ ਕੋਲ ਭਾਜੀ ਤੀਹ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ।
ਇੱਕ ਸਭ ਤੋਂ ਜ਼ਿਆਦਾ ਰਤਨਾਂ ਦੀ ਆਉਂਦੀ ਭਾਜੀ ਜੈਨੂਅਨ ਇਹ।
ਹਾਂਜੀ।
ਇਹ ਮਾਰਕੀਟ 'ਚ ਬਹੁਤ ਜ਼ਿਆਦਾ ਤੁਹਾਨੂੰ ਮਿਲ ਜੇਗੀ, ਸਸਤੀ ਮਿਲ ਜੇਗੀ ਸਭ ਕੁਝ, ਪਰ ਉਹਦੇ ਲਈ ਸਕੈਨ ਕਰ ਲਓ ਤੁਸੀਂ।
ਹੂੰ ਸਕੈਨ ਲੱਗਿਆ ਜਾਂਦਾ।
ਸਕੈਨ ਕਰੋਗੇ ਤੁਹਾਨੂੰ ਪਤਾ ਲੱਗ ਜਾਏਗਾ। ਜੇ ਸਕੈਨ ਨਹੀਂ ਹੋਏਗਾ ਤਾਂ ਸਮਝ ਲਓ ਵੀ ਡੁਪਲੀਕੇਟ ਹੈ, ਜੇ ਸਕੈਨ ਹੋਗਾ ਤਾਂ ਅਸਲੀ ਹੈਗੇ ਜੀ।
ਹਾਂਜੀ। ਓਕੇ।
ਭਾਜੀ ਆਪਣੇ ਕੋਲ ਰੋਕਟ ਸ਼ੁਰੂ ਹੋ ਜਾਂਦੇ ਸਾਰੇ ਭਾਜੀ। ਛੋਟਾ ਸਾਈਜ਼ ਰੋਕਟ ਇਹ ਚਾਲੀ ਰੁਪਏ ਤੋਂ ਸ਼ੁਰੂ ਹੋ ਜਾਂਦਾ।
ਠੀਕ ਹੈ ਜੀ।
ਵੱਡਾ ਸਾਈਜ਼ ਰੋਕਟ ਸਾਡੇ ਕੋਲ ਪੈਂਹਠ ਰੁਪਏ ਤੋਂ ਸਟਾਰਟ ਹੋ ਜਾਂਦਾ। ਪੈਂਹਠ ਰੁਪਏ ਤੋਂ ਸਟਾਰਟਿੰਗ ਰੇਂਜ ਹੈ ਭਾਜੀ।
ਹੂੰ
ਉਸ ਤੋਂ ਬਾਅਦ ਤੁਸੀਂ ਜਿੱਦਾਂ ਮਰਜ਼ੀ ਲੈ ਲਓ, ਸੱਤਰ ਦਾ, ਪਝੱਤਰ ਦਾ, ਅੱਸੀ ਦਾ।
ਹੂੰ
ਕਲਰਿੰਗ ਦਾ ਫਰਕ ਹੈ, ਕੰਪਨੀ ਦਾ ਫਰਕ ਹੈ, ਹਰ ਚੀਜ਼ ਦਾ ਭਾਜੀ ਫਰਕ ਆ ਜਾਂਦਾ ਹੈਗਾ।
ਹੂੰ ਬਾਕੀ ਕੁਆਲਿਟੀ।
ਇਹ ਸਰ ਕੋਈ ਲੋਕਲ ਨਹੀਂ, ਪੰਜ ਸੌ ਛੋਟ ਦੀ ਪੇਟੀ ਭਾਜੀ। ਇਹਨੂੰ ਚੱਕਣ ਲਈ ਘੱਟੋ ਘੱਟ ਦੋ ਬੰਦੇ ਚਾਹੀਦੇ, ਇੰਨਾ ਵਜਨ ਹੁੰਦਾ ਇਹਦੇ ਵਿੱਚ ਜੀ। ਪਰ ਹੈਗੀ ਹੈ ਲੀਮਾ ਦੀਆਂ ਗੂਗਲ ਚੱਕਰੀ, ਇਹ ਅੱਜ ਕੱਲ੍ਹ ਬੱਚਿਆਂ ਦੀ ਬਹੁਤ ਔਨ ਡਿਮਾਂਡ ਹੈਗੀ ਹੈ।
ਓਕੇ।
ਥੌਰ ਹੈਮਰ ਜਿਹਨੂੰ ਆਪਾਂ ਕਹਿੰਦੇ ਆ, ਥੋੜਾ ਮਾਰੋ ਚਾਹੇ ਇਹਨੂੰ ਚਲਾਓ ਸੀ ਇੱਥੋਂ ਚੱਲ ਕੇ ਇਹਦੇ ਕਰੈਕਲਿੰਗ ਅਨਾਰ ਚੱਲਦੇ।
ਥੋੜਾ ਹੈਮਰ।
ਇਹਦੇ ਵਿੱਚ ਪੈਂਦਾ ਅੱਗੇ ਰੌਂਜ਼ ਵੀ ਮਿਲ ਜਾਏਗਾ, ਜਿਹਨੂੰ ਮਿਜ਼ਾਈਲ ਕਹਿੰਦੇ ਆ। ਇਹਦੇ ਵਿੱਚ ਪੈਂਦਾ ਆਪਣਾ ਰੋ ਗੋਲ ਚੱਕਰ ਵੀ ਮਿਲ ਜਾਏਗਾ, ਸਾਰਾ ਕੁਝ ਮਿਲ ਜਾਏਗਾ ਤੁਹਾਨੂੰ ਜੀ।
ਹੂੰ ਤਮਾਮ
ਗ੍ਰੀਨ ਕ੍ਰੈਕਰ ਦੀ ਸਟੈਂਪ ਲੱਗੀ ਹਰ ਸਾਡੇ ਉੱਤੇ ਵੀ ਗ੍ਰੀਨ ਕ੍ਰੈਕਰ ਦੀ ਸਟੈਂਪ ਹੋਏਗੀ।
ਚੈੱਕ ਕਰ ਸਕਦੇ ਤੁਸੀਂ ਜਿੰਨੇ ਵੀ ਗ੍ਰੀਨ ਕ੍ਰੈਕਰ ਆਉਣਗੇ
ਬਿਲਕੁਲ ਬਿਲਕੁਲ, ਕੋਈ ਵੀ ਆ ਕੇ ਚੈੱਕ ਕਰ ਸਕਦਾ ਜੀ, ਕੋਈ ਵੀ। ਆਪਣੇ ਕੋਲ ਕਿੰਨੇ ਤਰ੍ਹਾਂ ਦੇ ਘੱਟੋ ਘੱਟ ਪੰਦਰਾਂ ਤਰ੍ਹਾਂ ਦੇ ਤਿੰਨ ਪੀਸ ਪਾਏ ਹੁੰਦੇ, ਇੱਕ ਦੇ ਵਿੱਚ ਤਿੰਨ ਪੀਸ ਹੁੰਦੇ ਭਾਜੀ, ਜਿਹਨਾਂ ਦੀ ਹਾਈਟ ਇੱਕਦਮ ਇੱਕ ਫੁੱਲ ਹੁੰਦੀ ਹੈ ਪੂਰੀ ਉੱਪਰ ਜਾ ਕੇ ਪੂਰਾ ਵੱਡਾ ਘੇਰਾ ਬਣਾਉਂਦੀਆਂ ਇਹ।
ਇਹਦੇ ਵਿੱਚ। ਹੂੰ ਹੂੰ
ਉਸ ਤੋਂ ਬਾਅਦ ਮਿੱਟੀ ਦੇ ਅਨਾਰ ਵੀ ਹੋਣਗੇ, ਸਾਰੇ ਬ੍ਰਾਂਡਡ ਹੋਣਗੇ, ਪੂਰੇ ਵੱਡਾ ਸਾਈਜ਼ ਬਹੁਤ ਸਾਰੇ ਕੰਪਨੀ ਦੇ ਭਾਜੀ।
ਠੀਕ ਹੈ, ਮਿੱਟੀ ਦੇ ਨਾਲ ਵੀ ਰੱਖੇ ਹੋਏ। ਲੱਗਦਾ ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੁੰਦੀ ਮਿੱਟੀ ਦੇ ਨਾਰਾਂ ਦੀ ਸਭ ਤੋਂ ਜ਼ਿਆਦਾ।
ਮਿੱਟੀ ਨਾਲ ਅਸੀਂ ਕੋਈ ਲੋਕਲ ਜਿਹੜੇ ਸਹਾਰਨਪੁਰ ਵਗੈਰਾ ਬਣਦਾ ਅਸੀਂ ਕੋਈ ਨਹੀਂ ਪਰਚੇਜ ਕਰਦੇਗੇ।
ਠੀਕ ਹੈ ਜੀ।
ਇਹਨਾਂ ਤੇ ਤੁਸੀਂ ਚੈੱਕ ਕਰਦੇ ਭਾਜੀ, ਗ੍ਰੀਨ ਕ੍ਰੈਕਰ ਦੀ ਸਟੈਂਪ ਹੈਗੀ ਹੈ।
ਓਕੇ।
ਅੱਜ ਕੱਲ੍ਹ ਇੱਕ ਪੀਕੌਕ ਦੀ ਬੜੀ ਡਿਮਾਂਡ ਆਉਂਦੀ ਹੈ ਭਾਜੀ।
ਹੂੰ
ਇਹ ਪੀਕੌਕ ਚਾਰ ਰੁਪਏ ਦੀ ਭਾਜੀ, ਪੰਜ ਸ਼ੁਰੂ ਹੋ ਜਾਂਦੇ ਆ ਜੀ, ਜਿਹੜੇ ਹੁਣ ਅੱਗੇ ਦੁਸ਼ਹਿਰੇ ਦੇ ਵਿੱਚ ਰਾਵਣ ਦੇ ਵਿੱਚ ਪੈਂਦੇ ਨੇ ਬੰਬ ਸਾਰੇ।
ਰਾਵਣ ਦੇ ਵਿੱਚ ਪੈਂਦੇ ਆ।
ਹਾਂਜੀ ਹਾਂਜੀ, ਇਹ ਬੰਬ ਪੈਂਦੇ ਰਾਵਣ ਦੇ ਵਿੱਚ, ਇਹ ਰੋਕਟ ਪੈਂਦੀ ਆ ਰਾਵਣ ਦੇ ਵਿੱਚ ਜੀ।
ਠੀਕ ਹੈ। ਹੂੰ ਇਹ ਆਪਾਂ
ਚੱਕਰੀ ਭਾਜੀ ਆ ਦੇਖੋ ਮਿਲ ਜੇਗੀ ਤੁਹਾਨੂੰ ਭਾਜੀ ਸਭ ਤੋਂ ਪਹਿਲਾਂ ਪੱਚੀ ਪੀਸ ਵਾਲੀ ਚੱਕਰੀ ਸਿਰਫ ਔਰ ਸਿਰਫ ਪੰਜਾਹ ਰੁਪਏ ਦੀ, ਪੱਚੀ ਪੀਸ ਮਿਲਣਗੇ ਪੰਜਾਹ ਨੂੰ।
ਸਿਰਫ
ਬੁਲਟ ਬੰਬ ਦੀ ਡੱਬੀ ਆ ਤੁਹਾਨੂੰ ਦਸ ਰੁਪਏ ਦੀ ਮਿਲੇਗੀ, ਇੱਕ ਰੁਪਏ ਦਾ ਬੁਲਟ ਬੰਬ ਪੈਂਦਾ ਭਾਜੀ ਇਹ, ਇੱਕ ਰੁਪਏ ਦਾ।
ਸਿਰਫ ਇੱਕ ਰੁਪਏ ਦਾ।
ਨਾ ਪਤਾ ਕੀ ਗੱਲ ਹੈਗੀ, ਆਪਣਾ ਹੋਲਸੇਲ ਦਾ ਕੰਮ ਹੈਗਾ।
ਹਾਂਜੀ।
ਹੋਲਸੇਲ ਦਾ ਕੰਮ ਸਾਡੇ ਕੋਲ ਬੜੀ ਦੂਰੋਂ ਦੂਰੋਂ ਲੋਕੀ ਆਉਂਦੇ ਆ, ਕਮਾਣ ਕਰਕੇ ਆਉਂਦੇ ਸਾਡੇ ਕੋਲ ਲੈਣ ਦੇ ਲਈ।
ਹੂੰ ਠੀਕ ਹੈ।
ਤੇ ਬੁਲਟਾਂ ਦੀ ਸਾਡੇ ਕੋਲ ਇੰਨੀ ਕੁ ਰੇਂਜ ਹੈ ਵੀ ਤੁਸੀਂ ਦੇਖ ਦੇਖ ਕੇ ਥੱਕ ਜਾਓਗੇ। ਬੁਲਟ ਦੇਖਣ ਲਈ ਸਾਨੂੰ ਇੱਕ ਘੰਟਾ ਤੁਹਾਨੂੰ ਘੱਟੋ ਘੱਟ ਸਾਨੂੰ ਦੇਣਾ ਪੈਣਾ ਕਿ ਇੰਨੀ ਰੇਂਜ ਵੀ ਸਾਡੇ ਕੋਲ ਬੁਲਟਾਂ ਦੀ ਆ ਦੇਖੋ।
ਆ ਬਾਈ।
ਚਾਹੇ ਆਪਾਂ ਇਹਨੂੰ ਕੀ ਕਹੇ ਜੀ, ਕਿਸੇ ਨੂੰ ਗਰਦਨ ਤਾਂ ਨਹੀਂ ਚਲਾ ਸਕਦੇ ਪਏ ਤੇ, ਪਰ ਇਹਨੂੰ ਬੰਬ ਚੱਲਣਗੇ ਆ ਦੇਖੋ ਜੀ।
ਹਾਂ, ਬੰਬ ਚੱਲਣਗੇ।
ਪੈਨਸਲ ਹੈਗੀ ਆ, ਕਰੈਕਲਿੰਗ ਪੈਨਸਲ ਹੈ, ਓਲਾ ਕਰੈਕਲਿੰਗ ਅਨਾਰ ਹੈ ਭਾਜੀ ਆ ਦੇਖੋ।
ਹਾਂਜੀ। ਹੂੰ
ਪੰਜ ਪੰਜ ਤਰ੍ਹਾਂ ਦਾ ਹੈਗਾ ਭਾਜੀ, ਫੁੱਲ ਮਲਟੀ ਕਲਰ ਬਾਰਾਂ ਸਟਾਰ ਹੈਗਾ ਭਾਜੀ।
ਹੂੰ
ਇਸ ਅਨਾਰ ਦੀ ਹਾਈਟ ਦੇਖਣ ਦੀ ਜਦੋਂ ਚੱਲੇਗਾ ਕਿੰਨੀ ਹੋਏਗੀ ਜੀ।
ਮੈਂ ਨਾ ਪੰਜ ਸੱਤ ਦਸ ਮਿੰਟ ਚੱਲੂਗਾ ਮੈਨੂੰ ਲੱਗਦਾ, ਵੱਧ ਚੱਲੂਗਾ ਦਸ।
ਆਰਾਮ ਨਾਲ ਆਰਾਮ ਨਾਲ ਆਰਾਮ ਨਾਲ ਚੱਲਦਾ ਵੀਰ ਜੀ, ਆਰਾਮ। ਪੱਚੀ ਰੁਪਏ ਦਾ ਡੱਬਾ, ਦੋ ਰੁਪਏ ਪੰਜਾਹ ਪੈਸੇ ਦਾ ਪੀਸ। ਉਸ ਤੋਂ ਬਾਅਦ ਅਠਾਈ ਰੁਪਏ ਦਾ, ਤੀਹ ਰੁਪਏ ਦਾ, ਪੈਂਤੀ ਰੁਪਏ ਦਾ, ਚਾਲੀ ਰੁਪਏ ਦਾ, ਜਿੱਦਾਂ ਦਾ ਮਰਜ਼ੀ ਲਓ।
ਹਾਂਜੀ। ਹੂੰ ਹੂੰ ਹੂੰ
ਤੇ ਸਭ ਤੇ ਸਭ ਤੋਂ ਸਾਡੇ ਕੋਲ ਰੇਂਜ ਆ ਗਈ ਜੇ ਮੁਰਗਾ ਛਾਪ ਬੰਬਾਂ ਦੀ, ਤੁਸੀਂ ਦੇਖ ਸਕਦੇ ਹੋ ਪੂਰੀ ਵੈਰਾਈਟੀ ਪਈ ਆ।
ਲੱਗਦਾ ਭਾਈ ਮੈਂ ਕਹਿੰਦਾ ਪੂਰੀ।
ਇਹ ਹਜੇ ਅੱਧੀ ਵੈਰਾਈਟੀ ਖੋਲੀ ਹੋਈ ਜੀ, ਅੱਧੀ ਅਸੀਂ ਖੋਲਣੀ ਹੈ ਹਜੇ।
ਆਹ ਦੇਖੋ, ਇਹ ਸਾਡੇ ਕੋਲ ਭਾਜੀ ਆ ਦੇਖੋ ਤੁਸੀਂ, ਦਸ ਬਾਰਾਂ ਰੁਪਏ ਤੋਂ ਪਿਸਟਲਾਂ ਸ਼ੁਰੂ ਹੋ ਜਾਂਦੀਆਂ, ਛੋਟੀ, ਵੱਡੀ, ਉਸ ਤੋਂ ਵੱਡੀ, ਹਰ ਤਰ੍ਹਾਂ ਦੀ ਫੈਂਸੀ ਪਿਸਟਲ ਮਿਲ ਜੂਗੀ, ਲੋਹੇ ਦੀ ਮੈਟਲ ਗਨ ਮਿਲ ਜੇਗੀ ਹਰ ਤਰ੍ਹਾਂ ਦੀ।
ਹੋਈਆਂ ਬੱਚਿਆਂ ਖਿਡੌਣੇ ਰੱਖੇ ਹੋਏ ਨੇ। ਓਕੇ, ਮਤਲਬ ਦਸ ਬਾਰਾਂ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ।
ਦਸ ਬਾਰਾਂ ਰੁਪਏ ਤੋਂ ਸਟਾਰਟਿੰਗ ਰੇਂਜ ਹੈ ਜੀ ਉਹਦੀ ਪਿਸਟਲ ਦੀ।
ਹਾਂਜੀ।
ਇਹਦੇ ਵਿੱਚ ਪੈਂਦਾ ਅੱਗੇ ਰੌਂਦ ਵੀ ਮਿਲ ਜਾਏਗਾ, ਜਿਹਨੂੰ ਮਿਜ਼ਾਈਲ ਕਹਿੰਦੇ ਆ। ਇਹਦੇ ਵਿੱਚ ਪੈਂਦਾ ਆਪਣਾ ਰੋ ਗੋਲ ਚੱਕਰ ਵੀ ਮਿਲ ਜਾਏਗਾ, ਸਾਰਾ ਕੁਝ ਮਿਲ ਜਾਏਗਾ ਤੁਹਾਨੂੰ ਜੀ।
ਹੂੰ ਧਮਾਕੇ ਜੱਸੀ ਬਾਈ, ਇੰਨੇ ਪਟਾਕੇ ਕਿੱਥੋਂ ਆਇਆ ਮਾਲ ਜੇ ਗੱਲ ਕਰੀਏ?
ਇਹ ਭਾਜੀ ਆਂਦਾ ਤਾਮਿਲਨਾਡੂ ਸ਼ਿਵਾਕਾਸ਼ੀ ਤੋਂ ਮਾਲ ਸਾਰਾ ਜੀ ਇਹ।
ਹਾਂਜੀ, ਤੇ ਹੁਣ ਕਿੱਥੇ ਜਾ ਰਿਹਾ ਜੀ ਬਾਈ?
ਹਾਂਜੀ ਹਾਂਜੀ ਹਾਂਜੀ।
ਸਾਰੇ ਪੈਕ ਹੋਏ ਹੋਏ ਨੇ ਪੀਸ ਇਹ।
ਇਹ ਜਾ ਰਿਹਾ ਭਾਜੀ, ਬਿਲਕੁਲ ਜੀ ਬਿਲਕੁਲ, ਇਹ ਜਾ ਰਿਹਾ ਭਾਜੀ ਆਪਣਾ ਗੰਗਾ ਨਗਰ ਸ਼੍ਰੀ ਹਨੂਮਾਨਗੜ੍ਹ। ਇੱਕ ਜਾ ਰਿਹਾ ਭਾਜੀ ਆਪਣਾ ਹਿਮਾਚਲ ਬਿਲਾਸਪੁਰ, ਬਿਲਾਸਪੁਰ ਦੇ ਵਿੱਚ ਇੱਕ ਮੰਡੀ ਦੇ ਵਿੱਚ ਜਾ ਰਿਹਾ ਹੈਗਾ, ਜਿਸ ਸਮਾਨ ਕੱਢਿਆ ਪੈਕ ਹੋਇਆ ਸਾਰਾ ਇਹ।
ਹੂੰ ਹਾਂਜੀ, ਡੇਲੀ ਮਾਲ ਜਾਂਦਾ ਬਾਈ ਇਹ?
ਡੇਲੀ ਭਾਜੀ ਭਾਜੀ ਆਪਣਾ ਹੋਲਸੇਲ ਦਾ ਕੰਮ ਹੈ। ਤੁਸੀਂ ਸੌ ਰੁਪਏ ਲੈਣਾ, ਤੁਸੀਂ ਹਜ਼ਾਰ ਦਾ ਲੈਣਾ, ਤੁਸੀਂ ਲੱਖ ਦਾ ਲੈਣਾ, ਸਾਡਾ ਰੇਟ ਇੱਕੋ ਹੈਗਾ।
ਹੂੰ ਦੋ ਸ਼ੋਰੂਮ ਆਪਣੇ ਬਾਈ ਲੱਗਦਾ।
ਬਿਲਕੁਲ ਜੀ ਬਿਲਕੁਲ, ਨਾਲ ਨਾਲ ਤੁਸੀਂ ਆ ਕੇ ਦੇਖ ਸਕਦੇ ਹੋ ਆਪਣੀ ਸਾਡੇ ਕੋਲ ਵੈਰਾਈਟੀ ਦੇਖੋ, ਚੈੱਕ ਕਰੋ ਤੁਸੀਂ ਭਾਜੀ, ਹਰ ਤਰ੍ਹਾਂ ਦੀ ਵੈਰਾਈਟੀ ਮਿਲੇਗੀ ਬੱਚਿਆਂ ਦੀ, ਫੈਂਸੀ ਆਈਟਮ, ਫੁੱਲਝੜੀ ਚੱਕਰੀ ਨਾਰ ਤੋਂ ਨਾਰਮਲ ਆਈਟਮ ਹੈਗੀ, ਬਾਕੀ ਸਾਡੇ ਕੋਲ ਫੈਂਸੀ ਆਈਟਮ ਵੀ ਬਹੁਤ ਜ਼ਿਆਦਾ ਪਈਆਂ।
ਹਾਂਜੀ। ਹੂੰ
ਪਰ ਹੈਗੀ ਹੈ ਲੀਮਾ ਦੀਆਂ ਗੂਗਲ ਚੱਕਰੀ, ਇਹ ਅੱਜ ਕੱਲ੍ਹ ਬੱਚਿਆਂ ਦੀ ਬਹੁਤ ਔਨ ਡਿਮਾਂਡ ਹੈਗੀ ਹੈ।
ਓਕੇ,
ਥੋਰ ਹੈਮਰ ਜਿਹਨੂੰ ਆਪਾਂ ਕਹਿੰਦੇ ਆ, ਥੋੜਾ ਮਾਰੋ ਚਾਹੇ ਇਹਨੂੰ ਚਲਾਓ ਸੀ ਇੱਥੋਂ ਚੱਲ ਕੇ ਇਹਦੇ ਕ੍ਰੈਕਲਿੰਗ ਅਨਾਰ ਚੱਲਦੇ।
ਥੋਰ ਹੈਮਰ ਹੈ, ਮਤਲਬ ਕਿ ਅਨਾਰ ਬੰਬ ਹੈ।
ਹਾਂਜੀ ਹਾਂਜੀ ਬਿਲਕੁਲ, ਅਨਾਰ ਬੰਬ ਹੈ ਜੀ ਪੂਰਾ ਇਹ ਜੀ।
ਠੀਕ ਹੈ,
ਇਹਦੀ ਟਾਈਮਿੰਗ ਵੀ ਬਹੁਤ ਵਧੀਆ ਹੁੰਦੀ ਹੈ।
ਇਹ ਨਵੀਂ ਚੀਜ਼ ਹੈ ਮਾਰਕੀਟ 'ਚ।
ਹਾਂਜੀ ਹਾਂਜੀ ਬਿਲਕੁਲ ਨਵੀਂ ਹੈ। ਇਹ ਮਨੀ ਰੇਨ ਹੈ ਜੀ, ਇਹਨੂੰ ਤੁਸੀਂ ਅੱਗ ਲਗਾਓਗੇ ਇਹਦੇ ਡਾਲਰ ਨਿਕਲਣਗੇ। ਬਾਕੀ ਹਰ ਤਰ੍ਹਾਂ ਦੇ ਬੁਲਟ ਪਏ ਆਪਣੇ ਕੋਲ, ਚੱਕਰੀ ਪਈ ਹੈ, ਫੁੱਲਝੜੀ ਪਈ ਹੈ, ਜਿੱਦਾਂ ਦਾ ਮਰਜ਼ੀ ਤੁਸੀਂ ਆਈਟਮ ਦੇਖ ਸਕਦੇ ਹੋ।
ਓਕੇ। ਹੂੰ ਕਢਾ ਕੇ ਰੱਖ ਲੈਣੇ ਦੇ ਬਾਈ।
ਉਹ ਕੱਢੇ ਵੀ ਵੀਰੇ। ਆਈਪੀਐਲ ਸ਼ਾਟਸ ਹੁੰਦੇ ਭਾਜੀ, ਆਹ ਦੇਖੋ ਆਈਪੀਐਲ ਸ਼ਾਟ ਤੁਸੀਂ ਦੇਖਦੇ ਹੋ, ਵੱਡੇ ਵੱਡੇ ਸ਼ਾਟ, ਹਾਲੀਵੁੱਡ, ਪਾਰੋ ਗਾਰਡਨ, ਜਿਹੜੇ ਕਹਿੰਦੇ ਆਈਪੀਐਲ ਮੈਚਾਂ 'ਚ ਵੱਡੇ ਵੱਡੇ ਸ਼ਾਟ ਚੱਲਦੇ ਨੇ, ਉਹ ਸਾਡੇ ਕੋਲ ਚੱਲ ਸਕਦੇ ਆ।
ਓਕੇ। ਹੂੰ ਮੈਂ ਜਿਹੜੇ ਅੱਧਾ ਅੱਧਾ ਘੰਟਾ ਚੱਲਦੇ ਨੇ ਉਹ ਸ਼ਾਰਟ ਨੇ।
ਪੂਰੀ ਪੂਰੀ ਪੂਰੀ। ਆਹ ਦੇਖੋ ਢਾਈ ਸੌ ਸ਼ਾਟ ਦੀ ਪੇਟੀ ਪੂਰੀ ਫੁੱਲ ਵੱਡੀ, ਕਲਰਿੰਗ ਹੈ ਮਲਟੀ ਕਲਰ ਦੀ, ਕੋਈ ਲੋਕਲ ਨਹੀਂ।
ਓਕੇ,
ਪੰਜ ਸੌ ਸ਼ਾਟ ਦੀ ਪੇਟੀ ਭਾਜੀ, ਇਹਨੂੰ ਚੱਕਣ ਲਈ ਘੱਟੋ ਘੱਟ ਦੋ ਬੰਦੇ ਚਾਹੀਦੇ, ਇੰਨਾ ਵਜਨ ਹੁੰਦਾ ਇਹਦੇ ਵਿੱਚ ਜੀ।
ਕਿੰਨੇ ਸ਼ਾਰਟ ਨੇ ਬਾਈ ਦੇ ਵਿੱਚ?
ਪੰਜ ਸੌ ਪੰਜ ਸੌ ਦੇਖੋ, ਚੱਕ ਕੇ ਦੇਖੋ ਤੁਸੀਂ ਵੀਰ ਜੀ, ਚੱਕ ਕੇ ਦੇਖੋ,
ਪੰਜ ਸੌ ਸ਼ਾਰਟ ਨੇ। ਬਹੁਤ ਬਹੁਤ ਭਾਰੀ ਹੈ ਬਾਈ ਇਹਦੇ 'ਚ ਗੱਲ ਕਰੀਏ ਇਹਨਾਂ ਦਾ।
ਇਹ ਦੋ ਬੰਦਿਆਂ ਨੂੰ ਘੱਟੋ ਘੱਟ ਚੱਕਣਾ ਪੈਣਾ।
ਹੂੰ
ਇਹ ਸਾਰੀ ਆਈਪੀਐਲ ਸ਼ੋਟ ਦੀ ਪਈ ਹੈ, ਇਹ ਮਾਚਸ ਪਈ ਹੈ ਆਪਣੇ ਕੋਲ, ਪੋਪਾ ਵਗੈਰਾ ਬੱਚਿਆਂ ਦੇ ਹਰ ਚੀਜ਼ ਹੋ ਜਾਂਦੀ ਹੈ ਜੀ।
ਹੂੰ
ਆਹ ਤੁਸੀਂ ਜਿੱਦਾਂ ਦੇਖ ਸਕਦੇ ਹੋ, ਆਹ ਸਾਡੇ ਕੋਲ ਭਾਜੀ ਸ਼ੁਰੂ ਹੋ ਜਾਂਦੇ ਆ ਜੀ, ਜਿਹੜੇ ਹੁਣ ਅੱਗੇ ਦੁਸ਼ਹਿਰੇ ਦੇ ਵਿੱਚ ਰਾਵਣ ਦੇ ਵਿੱਚ ਪੈਂਦੇ ਨੇ ਬੰਬ ਸਾਰੇ।
ਰਾਵਣ ਦੇ ਵਿੱਚ ਪੈਂਦੇ ਆ।
ਹਾਂਜੀ ਹਾਂਜੀ, ਇਹ ਬੰਬ ਪੈਂਦੇ ਰਾਵਣ ਦੇ ਵਿੱਚ, ਇਹ ਰੋਕਟ ਪੈਂਦੀ ਹੈ ਰਾਵਣ ਦੇ ਵਿੱਚ ਜੀ।
ਠੀਕ ਹੈ। ਹੂੰ ਇਹ ਵੀ ਹੈਂਡਮੇਡ ਤਿਆਰ ਹੁੰਦੇ ਨੇ ਬਾਈ, ਫੈਕਟਰੀ 'ਚ ਆਉਂਦੇ ਨੇ ਸਾਰੇ?
ਇਹ ਹੈਂਡਮੇਡ ਭਾਜੀ, ਇਹ ਸਾਰੇ ਭਾਜੀ ਸ਼ਿਵਾਕਾਸ਼ੀ ਦਾ ਆਉਂਦੇ, ਹੈਂਡਮੇਡ ਤਿਆਰ ਹੁੰਦਾ। ਅਸੀਂ ਲੋਕਲ ਮਾਲ ਕੋਈ ਨਹੀਂ ਵਰਤਦੇ ਭਾਜੀ ਇੱਥੇ, ਬਿਲਕੁਲ ਸਾਰਾ ਸਾਰਾ ਫੈਕਟਰੀਆਂ ਦਾ ਮਾਲ ਹੋਏਗਾ, ਲੋਕਲ ਮਾਲ ਕੋਈ ਨਹੀਂ ਹੈਗਾ।
ਠੀਕ ਹੈ। ਹੂੰ ਤੇ ਗ੍ਰੀਨ ਕ੍ਰੈਕਰ ਆ ਸਾਰੇ ਆਪਣੇ।
ਗ੍ਰੀਨ ਕ੍ਰੈਕਰ ਹੈ ਸਾਰੇ। ਆ ਦੇਖੋ ਬੰਸੀ ਰੋਕਟ ਹੈ ਜੀ, ਗ੍ਰੀਨ ਕ੍ਰੈਕਰ ਦੀ ਸਟੈਂਪ ਲੱਗੀ, ਹਰ ਸਾਡੇ ਉੱਤੇ ਵੀ ਗ੍ਰੀਨ ਕ੍ਰੈਕਰ ਦੀ ਸਟੈਂਪ ਹੋਏਗੀ।
ਹੂੰ ਚੈੱਕ ਕਰ ਸਕਦੇ ਤੁਸੀਂ ਜਿੰਨੇ ਵੀ ਗ੍ਰੀਨ ਕ੍ਰੈਕਰ ਆਉਣਗੇ।
ਬਿਲਕੁਲ ਬਿਲਕੁਲ, ਕੋਈ ਵੀ ਆ ਕੇ ਚੈੱਕ ਕਰ ਸਕਦਾ ਜੀ, ਕੋਈ ਵੀ ਆ ਵੀ ਆ ਕੇ ਚੈੱਕ।
ਇਹ ਸਾਰੇ ਸ਼ਾਰਟ ਪਏ ਨੇ।
ਸਾਡੇ ਕੋਲ ਸ਼ੋਟਾਂ ਦੀ ਵੈਰਾਈਟੀ ਦੇਖ ਲਓ ਭਾਈ ਤੁਸੀਂ, ਕੰਪਨੀਆਂ ਛੱਡੋ, ਸਾਡੇ ਕੋਲ ਵੈਰਾਈਟੀ ਹਜੇ ਭਾਜੀ ਸਿਰਫ ਸਿਰਫ ਤੀਹ ਪਰਸੈਂਟ ਅਸੀਂ ਵੈਰਾਈਟੀ ਖੋਲੀ ਹੋਈ, ਜਗ੍ਹਾ ਥੋੜੀ ਹੋਣ ਦੇ ਕਾਰਨ ਜੀ।
ਕੰਪਨੀ ਬੜੀ ਹੈ ਬਾਈ ਸ਼ਾਰਟਾਂ ਦੇ ਵਿੱਚ ਇਹਨਾਂ ਜੇ ਗੱਲ ਕਰੀਏ। ਹਾਂ।
ਅੱਗੇ ਅੱਗੇ ਵੈਰਾਈਟੀ ਹੋਰ ਖੋਲਾਂਗੇ, ਜਿੱਦਾਂ ਚੱਲਦਾ ਕਸਟਮਰ ਵੱਧਦਾ ਹੈਗਾ ਫਿਰ ਵੈਰਾਈਟੀ ਚੱਲ ਜਾਊਗਾ।
ਹੂੰ ਹਾਂਜੀ।
ਹੁਣ ਆਹ ਸਭ ਤੋਂ ਜ਼ਿਆਦਾ ਤਿੰਨ ਪੀਸ ਪਾਈਪ ਦੀ ਸੇਲ ਹੁੰਦੀ ਹੈ।
ਹੂੰ
ਆਹ ਤੁਸੀਂ ਦੇਖ ਸਕਦੇ ਹੋ ਤਿੰਨ ਪੀਸ ਪਾਈਪ ਹੈਗੇ ਆਪਣੇ ਕੋਲ, ਕਿੰਨੇ ਤਰ੍ਹਾਂ ਦੇ, ਘੱਟੋ ਘੱਟ ਪੰਦਰਾਂ ਤਰ੍ਹਾਂ ਦੇ ਤਿੰਨ ਪੀਸ ਪਾਈਪ ਹੁੰਦੇ, ਇੱਕ ਦੇ ਵਿੱਚ ਤਿੰਨ ਪੀਸ ਹੁੰਦੇ ਭਾਜੀ, ਜਿਹਨਾਂ ਦੀ ਹਾਈਟ ਇੱਕਦਮ ਇੱਕ ਫੁੱਲ ਹੁੰਦੀ ਹੈ ਪੂਰੀ ਉੱਪਰ ਜਗ੍ਹਾ, ਪੂਰਾ ਵੱਡਾ ਘੇਰਾ ਬਣਾਉਂਦੀਆਂ ਇਹ।
ਇਹਦੇ ਵਿੱਚ। ਹੂੰ ਤੇ ਰੇਟ ਆਪਣੇ ਹੋਲਸੇਲ ਆ ਬਾਈ ਸਾਰੇ ਜੇ ਗੱਲ ਕਰੀਏ।
ਉਸ ਤੋਂ ਬਾਅਦ ਸਾਡੇ ਕੋਲ ਤੁਹਾਨੂੰ ਸਾਰੇ ਹੋਲਸੇਲ ਦੇ ਰੇਟ ਹੋਣਗੇ ਜੀ। ਕੋਕ ਦਾ ਮਾਲ ਤੁਹਾਨੂੰ ਸਾਰਾ ਮਿਲ ਜਾਏਗਾ ਭਾਜੀ, ਸਾਰੀ ਵੈਰਾਈਟੀ ਕੋਕ ਦੀ ਮਿਲ ਜਾਏਗੀ, ਅਜੰਤਾ ਦਾ ਮਾਲ ਮਿਲ ਜਾਏਗਾ, ਲੀਮਾ ਦਾ ਮਾਲ ਮਿਲ ਜਾਏਗਾ, ਸਾਰੀਆਂ ਫੈਂਸੀ ਆਈਟਮਾਂ ਆਹ ਤੁਸੀਂ ਦੇਖ ਸਕਦੇ ਹੋ।
ਹਾਂਜੀ। ਹੂੰ ਹੂੰ ਇਹ ਚੀਜ਼ ਕਿਹੜੀ ਹੈ ਬਈ ਨਵੀਂ?
ਆਹ ਦੇਖੋ ਭਾਜੀ ਨਾਗਰਾ ਕ੍ਰਿਸਟਲ, ਇਹ ਸਾਰੇ ਭਾਜੀ ਬੱਚਿਆਂ ਦੇ ਫੈਂਸੀ ਅਨਾਰ ਨੇ, ਫੈਂਸੀ ਨਾਰੋ ਫੈਂਸੀ ਚੱਕਰੀਆਂ ਤੇ ਵੀ ਜ਼ਿਆਦਾਤਰ ਆਉਂਦੀ ਹੈਗੀਆਂ ਬੱਚਿਆਂ ਦੀ ਵਿੱਚ।
ਹਾਂਜੀ।
ਆਲ ਲੱਬਰ ਤੁਹਾਨੂੰ ਮੈਂ ਦਿਖਾ ਦਿੱਤੀ ਹੈਗੀ। ਆ ਦੇਖੋ, ਇਹ ਪ- ਕੋਕ ਦਾ ਸਭ ਤੋਂ ਜ਼ਿਆਦਾ ਸੇਲਿੰਗ ਆਈਟਮ ਹੈਗਾ ਜੀ।
ਤੇ ਕੋਕ ਦਾ।
ਕੋਕ ਦਾ ਭਾਜੀ ਇਹ।
ਓਕੇ।
ਇਹਦੇ 'ਚ ਇੱਕ ਦੇ ਵਿੱਚ ਪੰਦਰਾਂ ਪੀਸ ਹੁੰਦੇ ਭਾਜੀ, ਤੇ ਇੱਕ ਦੇ ਵਿੱਚ ਆਪਣਾ ਕਹ ਲਓ ਵੀ ਸੱਤ ਵਾਰ ਪਟਾਕੇ ਮਾਰਦਾ, ਅਲੱਗ-ਅਲੱਗ ਕਲਰ ਦੇ, ਰੈੱਡ ਹੋ ਗਿਆ, ਗ੍ਰੀਨ ਹੋ ਗਿਆ, ਮਲਟੀ ਕਲਰ ਦੇ ਆਉਂਦੇ ਤੁਹਾਨੂੰ।
ਹਾਂਜੀ। ਹੂੰ ਹੂੰ
ਸਿੰਗਲ ਪੀਸ ਡੰਡੇ। ਇਹ ਦੇਖੋ ਤੁਸੀਂ, ਕਲਰ ਸ਼ੋਟ ਆ ਭਾਜੀ, ਇਹਦੇ 'ਚ ਕਲਰ ਨਿਕਲਦੇ ਹੈਗੇ ਜੀ।
ਠੀਕ ਹੈ ਜੀ।
ਕਲਰਿੰਗ ਸ਼ੋਟ ਆ ਗਿਆ, ਵੱਡੇ ਵੱਡੇ ਸ਼ੋਟ ਆ ਗਏ, ਸਾਰੇ ਹਰ ਤਰ੍ਹਾਂ ਦੇ ਆ ਗਏ ਜੀ।
ਇਹ ਛੋਟੇ ਛੋਟੇ ਆ ਜਾਂਦੇ, ਵੱਡੇ ਛੋਟੇ ਆ ਜਾਂਦੇ ਆ।
ਪੂਰੇ ਪੂਰੇ ਵਧੀਆ ਸ਼ੋਟ ਆ ਜਾਂਦੇ ਆ। ਲਓ,
ਚਿਰਚਿੜ ਵੀ ਆਉਂਦੀ ਬਾਈ ਆਪਣੇ ਕੋਲ?
ਆ ਦੇਖੋ ਭਾਜੀ ਤੁਸੀਂ।
ਤੇ ਬੱਚਿਆਂ ਦੇ ਕ- ਮਤਲਬ ਪਟਾਕਿਆਂ ਦੀ ਗੱਲ ਕਰੀਏ ਛੋਟੇ।
ਹਾਂ ਭਾਜੀ, ਇਹ ਕਾਰ ਹੈਗੀਆਂ, ਦੇਖੋ ਤੁਹਾਨੂੰ ਮੈਂ ਖੋਲ ਕੇ ਦਿਖਾਉਂਦਾ ਹੈਗਾ ਤਾਂ ਪੂਰਾ ਪੂਰਾ ਫੁੱਲ ਹੋਏਗਾ ਜੀ ਤੁਹਾਨੂੰ। ਕਾਰ ਦੇ ਲਈ ਇਦਾਂ ਬੱਚਿਆਂ ਦੀ ਇਹ ਫੈਂਸੀ ਆਈਟਮਾਂ ਹੁੰਦੀਆਂ ਹੈਗੀਆਂ।
ਓਕੇ।
ਆਹ ਦੇਖੋ ਤੁਸੀਂ, ਕਾਰ ਬਣੀ ਹੋਈ ਹੈ। ਇਹ ਚਲਦੀਆਂ ਬੜੀਆਂ ਸੋਹਣੀਆਂ ਹੈਗੀਆਂ, ਇੱਥੋਂ ਅਨਾਰ ਚੱਲਦੇ ਹਲੇ।
ਹਾਂਜੀ।
ਇਹ ਸਾਰੀਆਂ ਪਿਆਰੀ ਆਈਟਮਾਂ ਬੱਚਿਆਂ ਦੇ ਲਈ, ਫੈਂਸੀ ਆਈਟਮਾਂ।
ਹੂੰ ਬੱਚੇ ਦੇ ਫੈਂਸੀ ਆਈਟਮ ਹੈ।
ਤੇ ਸਭ ਤੋਂ ਵੱਡੀ ਚੀਜ਼ ਹੈ ਭਾਜੀ, ਸੇਫ ਆਈਟਮ ਹੈਗੀਆਂ ਇਹ।
ਹਾਂਜੀ।
ਗ੍ਰੀਨ ਕਰੈਕਰ ਨੇ।
ਹੂੰ
ਇਹਦੇ ਵਿੱਚ ਕੋਈ ਉਹ ਨਹੀਂ ਹੈਗਾ ਵੀ ਅਸੀਂ ਕੋਈ, ਫੇਰ ਉਹੀ ਗੱਲ ਆਉਂਦੀ ਵੀ ਆਪਾਂ ਲੋਕਲ ਆਈਟਮ ਨਹੀਂ ਕੋਈ ਪਰਚੇਜ ਕਰਦੇ, ਨਾ ਲੋਕਲ ਆਪਾਂ ਵੇਚਦੇ ਹੈਗੇ ਆ।
ਹੂੰ
ਇਹ ਸਿਰਫ ਅਸੀਂ ਬ੍ਰਾਂਡਡ ਆਈਟਮਾਂ ਵਰਤਦੇ ਆ। ਮਿੱਟੀ ਦੇ ਅਨਾਰ ਵੀ ਹੋਣਗੇ, ਸਾਰੇ ਬ੍ਰਾਂਡਡ ਹੋਣਗੇ, ਪੂਰੇ ਵੱਡਾ ਸਾਈਜ਼ ਬਹੁਤ ਸਾਰੇ ਕੰਪਨੀ ਦੇ ਭਾਜੀ।
ਹੂੰ ਠੀਕ ਹੈ, ਮਿੱਟੀ ਦੇ ਨਾਲ ਵੀ ਰੱਖੇ ਹੋਏ। ਲੱਗਦਾ ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੁੰਦੀ ਮਿੱਟੀ ਦੇ ਨਾਰਾਂ ਦੀ ਸਭ ਤੋਂ ਜ਼ਿਆਦਾ।
ਮਿੱਟੀ ਨਾਲ ਅਸੀਂ ਕੋਈ ਲੋਕਲ ਜਿਹੜੇ ਸਹਾਰਨਪੁਰ ਵਗੈਰਾ ਬਣਦਾ, ਅਸੀਂ ਕੋਈ ਨਹੀਂ ਪਰਚੇਜ ਕਰਦੇਗੇ।
ਠੀਕ ਹੈ ਜੀ।
ਇਹਨਾਂ ਤੇ ਵੀ ਤੁਸੀਂ ਚੈੱਕ ਕਰਦੇ ਭਾਜੀ, ਗ੍ਰੀਨ ਕਰੈਕਰ ਦੀ ਸਟੈਂਪ ਹੈਗੀ ਹੈ।
ਓਕੇ।
ਅੱਜ ਕੱਲ੍ਹ ਇੱਕ ਪੀਕੌਕ ਦੀ ਬੜੀ ਡਿਮਾਂਡ ਆਉਂਦੀ ਹੈ ਭਾਜੀ।
ਹੂੰ
ਇਹ ਪੀਕੌਕ ਅਨਾਰ ਹੈ, ਮੋਰ ਦੇ ਵਾਂਗੂ ਚੱਲਦਾ। ਇਹ ਛੋਟਾ ਹੈਗਾ ਵੀਰੇ, ਇਹ ਵੱਡਾ ਹੈਗਾ। ਇਹਦੇ ਚ ਵੀ ਸਾਡੇ ਕੋਲ ਘੱਟੋ ਘੱਟ ਘੱਟੋ ਘੱਟ ਹੋਰ ਦਸ ਵੈਰਾਈਟੀਆਂ ਹੋਰ ਪਈਆਂ ਨੇ ਪੀਕੌਕ ਦੀਆਂ ਵਿੱਚ।
ਇਹ ਵੱਡਾ। ਮੈਂ ਨਾ ਛੋਟੇ ਨਾਰ ਤੋਂ ਲੈ ਕੇ ਵੱਡੇ ਨਾਰ ਤੱਕ ਸਾਰਾ ਕੁਝ ਪਿਆ ਆਪਣੇ ਕੋਲ।
ਹਰ ਤਰ੍ਹਾਂ ਦੀ ਵੈਰਾਈਟੀ ਹੈ ਜੀ, ਜਿੱਦਾਂ ਦਾ ਮਰਜ਼ੀ ਤੁਸੀਂ ਲੈ ਸਕਦੇ ਹੋਗੇ, ਜਿੱਦਾਂ ਦਾ ਮਰਜ਼ੀ।
ਜਿੱਦਾਂ ਮੋਰ ਦੇ ਖੰਭ ਖਿਲ ਰਹੇ ਬੰਦੇ, ਉਸ ਤਰ੍ਹਾਂ ਚੱਲਦਾ ਇਹ।
ਹਾਂਜੀ, ਉਸ ਤਰ੍ਹਾਂ ਚੱਲਦਾ, ਪੂਰੀ ਕਲਰਿੰਗ ਵੀ ਉਦਾਂ ਕਰੇਗਾ, ਪੂਰਾ ਪੂਰਾ ਖਿੰਡੇਗਾ।
ਕਲਰਿੰਗ ਵੀ ਉਧਰ।
ਹਾਂਜੀ, ਜਿੱਦਾਂ ਮੋਰ ਖਿੰਡਦਾ ਨਾ ਆਪਣਾ, ਉਸ ਟਾਈਪ ਦਾ ਚੱਲਦਾ ਭਾਜੀ ਇਹ ਪੂਰਾ।
ਹਾਂਜੀ। ਠੀਕ ਹੈ।
ਹੁਣ ਇਹ ਆ ਗਿਆ ਐਨ ਐਸ ਬੀ ਦਾ ਭਾਜੀ, ਸ਼ਾਰਟ ਆ ਗਿਆ, ਮਲਟੀ ਕਲਰ ਸ਼ਾਰਟ ਹੁੰਦੇ ਭਾਜੀ।
ਹੂੰ
ਹੁਣ ਇਹਨੂੰ ਮਾਰਕੀਟ 'ਚ ਲੋਕੀ ਭਾਜੀ ਕੋਈ ਦੋ ਸੌ ਸ਼ੋਟ, ਕੋਈ ਇੱਕ ਸੌ ਸ਼ੋਟ ਕਹਿ ਕੇ ਵੇਚਦਾ ਕਿ, ਪਰ ਇਹ ਅਸਲ ਮਾਇਨੇ ਦੇ ਵਿੱਚ ਇਹ ਸਿਰਫ ਸੌ ਸ਼ੋਟ ਹੈਗਾ ਵੀ ਜੀ ਇਹ।
ਸਿਰਫ ਸੌ ਸ਼ਾਟ ਹੈ।
ਹਾਂ, ਪੇਟੀ ਵੱਡੀ ਹੋਣ ਕਰਕੇ ਲੋਕੀ ਥੋੜਾ ਜਿਹਾ ਕਰ ਦਿੰਦੇ ਕਿ ਵੀ ਹਾਂ ਪੇਟੀ ਵੱਡੀ ਹੈਗੀ, ਜ਼ਿਆਦਾ ਸ਼ੋਟ ਹੈ ਕਿ ਨਹੀਂ।
ਠੀਕ ਹੈ। ਹਾਂ, ਮੈਂ ਜੋ ਤੁਸੀਂ ਦੱਸੋਗੇ ਇੱਥੋਂ ਮਿਲੂਗਾ।
ਉਹੀ ਹੈ ਜੀ ਭਾਜੀ, ਉਹੀ ਹੈਗਾ, ਉਹੀ ਹੈਗਾ, ਕੋਈ ਇਦਾਂ ਦੀ ਕੋਈ ਉਹ ਨਹੀਂ ਹੈਗੀ ਵੀਰੇ।
ਹੂੰ
ਹੁਣ ਆ ਦੇਖੋ, ਸਾਡੇ ਕੋਲ ਸਮਾਨ ਪੈਕ ਹੋਇਆ ਪਿਆ ਭਾਜੀ, ਆ ਜਾਣਾ ਹੈਗਾ ਅਨਾਰ।
ਇਹ ਆਪਣੇ ਅਨਾਰ ਬੰਬ ਜਿਹੜੇ ਰਾਵਣ ਬੰਬ।
ਹਾਂ ਹਾਂ, ਇਹ ਇੱਕ ਪਾਰਟੀ ਦਾ ਪੈਕ ਹੈਗਾ, ਇਹ ਜਾ ਰਿਹਾ ਅੰਬਾਲੇ ਭਾਜੀ ਇਹ।
ਅੱਛਾ, ਇਹ ਸਾਰਾ ਸਮਾਨ ਅੰਬਾਲੇ ਜਾ ਰਿਹਾ।
ਇਹ ਸਾਰੇ ਅੰਬਾਲੇ ਦੇ ਪਾਰਟੀ ਦਾ ਬਾਹਰ ਆ। ਹੁਣ ਟਰਾਂਸਪੋਰਟ ਤੇ ਪਰ ਬੁੱਕ ਕਰਾਉਣਾ, ਕਿਉਂਕਿ ਸਾਡੇ ਕੋਲ ਟਰਾਂਸਪੋਰਟ ਦੀ ਫੈਸਿਲਿਟੀ ਵੀ ਅਵੇਲੇਬਲ ਹੈਗਾ।
ਹੂੰ
ਜਿਹੜਾ ਕਿ ਤੁਹਾਨੂੰ ਕੋਈ ਆਰਡਰ ਦਿੰਦਾ, ਪਰ ਆਰਡਰ ਦੇਣ ਲਈ ਤੁਹਾਨੂੰ ਦੁਕਾਨ ਤੇ ਆਉਣਾ ਪੈਣਾ। ਦੇਖੋ, WhatsApp ਤੇ ਕੋਈ ਆਰਡਰ ਜਾ ਨਹੀਂ ਹੁੰਦਾ ਹੈਗਾ, ਕਿਉਂਕਿ ਵੈਰਾਈਟੀ ਇੰਨੀ ਭਾਈ, ਜੇ ਤੁਸੀਂ ਸਾਹਮਣੇ ਸਾਡੇ ਕੋਲ ਆਓਗੇ ਨਾ ਤਾਂ ਤਿੰਨ ਤੋਂ ਚਾਰ ਘੰਟੇ ਤੁਹਾਨੂੰ ਦਿਖਾਉਣ ਨੂੰ ਲੱਗਣਗੇ ਸਾਨੂੰ।
ਹੂੰ ਹਾਂਜੀ। ਹੂੰ ਇੱਥੇ ਆ ਕੇ ਮਾਲ ਵੀ ਦੇਖਣਾ, ਪਰਚੇਜ਼ ਵੀ ਕਰਨਾ,
ਹੁਣ ਹਾਂ ਹਾਂ ਬਿਲਕੁਲ ਬਿਲਕੁਲ। ਹੁਣ ਫੋਨ ਤੇ ਅਗਲੇ ਨੂੰ ਅਸੀਂ ਇੰਨਾ ਟਾਈਮ ਨਹੀਂ ਦੇ ਸਕਦੇ, ਕਿਉਂਕਿ ਉਰੇ ਵੀ ਕਸਟਮਰ ਹੁੰਦੇ ਹੈਗੇ।
ਸਮਝਾ ਨਹੀਂ ਹੁੰਦਾ। ਹਾਂ।
ਹੁਣ ਚਲੋ ਉਰੇ ਵੈਰਾਈਟੀ ਦੇਖੇਗਾ ਅਗਲਾ, ਦੇਖਦਾ ਹੈਗਾ, ਫੋਨ ਤੇ ਵੈਰਾਈਟੀ ਨਹੀਂ ਸਮਝਾ ਪਾ ਸਕਦੇ ਅਸੀਂ ਭਾਜੀ।
ਹੂੰ ਹੂੰ ਇੱਕ ਵਾਰ ਐਡਰੈਸ ਸਮਝਾ ਦਿਓ ਬਾਈ, ਕਿੱਥੇ ਪਹੁੰਚਣਾ ਨਾਲ ਦੀ ਨਾਲ।
ਇਹ ਭਾਜੀ ਤੁਸੀਂ ਐਡਰੈਸ ਦੇ ਲਈ ਮੇਰਾ ਨੰਬਰ ਨੋਟ ਕਰੋ, ਅਠਾਨਵੇਂ ਇੱਕ ਪਚਵੰਜਾ ਪਚਾਸੀ ਜ਼ੀਰੋ ਪਚਵੰਜਾ। ਇਹਦੇ WhatsApp ਦੇ ਉੱਤੇ ਤੁਸੀਂ ਹਾਈ ਕਰੋਗੇ, WhatsApp ਤੇ ਕੋਈ ਮੈਸੇਜ ਛੱਡੋਗੇ, ਤੁਹਾਨੂੰ ਇੱਕ ਲਿੰਕ ਆ ਜਾਏਗਾ।
ਹੂੰ
ਉਹ ਲਿੰਕ ਨੂੰ ਓਪਨ ਕਰੋ, ਤੁਹਾਨੂੰ ਮੇਰੀ ਦੁਕਾਨ ਤੱਕ ਲੈ ਕੇ ਆਏਗਾ। ਵੈਸੇ ਕੁਰਾਲੀ ਜੱਸੀ ਫਾਇਰ ਵਰਕ ਦੇ ਨਾਮ ਹੈਗੀ, ਮੇਰੀ ਸ਼ਾਪ ਦਾ ਨਾਮ ਹੈਗਾ।
ਹੂੰ ਹਾਂਜੀ।
ਅਠਾਨਵੇਂ ਇੱਕ ਪਚਵੰਜਾ ਪਚਾਸੀ ਜ਼ੀਰੋ ਪਚਵੰਜਾ ਮੇਰਾ ਨੰਬਰ ਹੈਗਾ, ਜਿੱਥੇ ਤੁਸੀਂ ਕਾਲ ਵੀ ਕਰ ਸਕਦੇ ਹੋ।
ਜੇ ਕਾਲ ਕਈ ਵਾਰ ਨਹੀਂ ਅਟੈਂਡ ਹੁੰਦੀ ਹੈ ਭਾਜੀ, ਰਸ਼ ਹੁੰਦਾ ਹੈਗਾ, ਤਾਂ WhatsApp ਤੇ ਹਾਈ ਕਰਕੇ ਲੋਕੇਸ਼ਨ ਤੁਹਾਨੂੰ ਆ ਜਾਏਗੀ, ਜਾਂ Google ਤੇ ਸਰਚ ਮਾਰ ਲਓ ਜੱਸੀ ਫਾਇਰਵਰਕਸ ਕੁਰਾਲੀ, ਤੁਹਾਨੂੰ ਮੇਰੀ ਦੁਕਾਨ ਤੱਕ ਲੈ ਕੇ ਆਏਗਾ ਪ੍ਰੋਪਰ ਭਾਜੀ ਉਹ।
ਠੀਕ ਹੈ ਜੀ। ਬਾਈ, ਮੁਰਗਾ ਸਾਹਿਬ ਕਿੰਨੀ ਪ੍ਰਕਾਰ ਦੇ ਪਏ ਨੇ ਆਪਣੇ ਕੋਲ?
ਭਾਜੀ, ਮੁਰਗਾ ਛਾਪ ਮੇਰੇ ਕੋਲ ਘੱਟੋ ਘੱਟ ਦਸ ਤਰ੍ਹਾਂ ਦੇ ਹੈਗੇ, ਜਿਹੜੇ ਚਾਰ ਸੌ, ਤਿੰਨ ਸੌ ਅੱਸੀ ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈਗਾ। ਤੁਸੀਂ ਦੇਖ ਸਕਦੇ ਹੋ, ਸਾਰੇ ਮੁਰਗਾ ਛਾਪ ਹੈ, ਓਰੀਜਨਲ ਮੁਰਗਾ ਛਾਪ ਚੱਲਣ ਵਾਲੇ ਤੁਹਾਨੂੰ ਮਿਲ ਜਾਣਗੇ ਭਾਜੀ, ਪੂਰੇ ਫੁੱਲ ਵਧੀਆ ਚੱਲਣਗੇ।
ਪੂਰੇ ਵਧੀਆ ਚੱਲਦੇ ਬਾਈ, ਗੱਲਬਾਤ ਪੂਰੀ ਹੈ।
ਜਿਹਨੇ ਸਟਾਰਟਿੰਗ ਰੇਂਜ ਭਾਜੀ ਤਿੰਨ ਸੌ ਅੱਸੀ, ਚਾਰ ਸੌ ਤੋਂ ਹੋ ਜਾਂਦੀ ਹੈ। ਉਸ ਤੋਂ ਬਾਅਦ ਆਪਣੇ ਕੋਲ ਭਾਜੀ ਮੇਨ ਆਈਟਮ ਹੈਗੀ ਗੰਗਾ ਜਮਨਾ ਜੀ, ਜਿਹਦੀ ਸਟਾਰਟਿੰਗ ਰੇਂਜ ਆਪਣੇ ਕੋਲ ਭਾਜੀ ਤੀਹ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ।
ਹੂੰ। ਠੀਕ ਹੈ।
ਇੱਕ ਸਭ ਤੋਂ ਜ਼ਿਆਦਾ ਰਤਨਾਂ ਦੀ ਆਉਂਦੀ ਭਾਜੀ ਜੈਨੂਅਨ ਇਹ ਇਹ ਮਾਰਕੀਟ 'ਚ ਬਹੁਤ ਜ਼ਿਆਦਾ ਤੁਹਾਨੂੰ ਮਿਲ ਜੇਗੀ, ਸਸਤੀ ਵੀ ਮਿਲ ਜੇਗੀ ਸਭ ਕੁਛ, ਪਰ ਉਹਦੇ ਲਈ ਸਕੈਨ ਕਰ ਲਓ ਤੁਸੀਂ।
ਹਾਂਜੀ। ਹੂੰ। ਸਕੈਨ ਲੱਗਿਆ ਜਾਂਦਾ।
ਸਕੈਨ ਕਰੋਗੇ ਤੁਹਾਨੂੰ ਪਤਾ ਲੱਗ ਜਾਏਗਾ। ਜੇ ਸਕੈਨ ਨਹੀਂ ਹੋਏਗਾ ਤਾਂ ਸਮਝ ਲਓ ਵੀ ਡੁਪਲੀਕੇਟ ਹੈ, ਜੇ ਸਕੈਨ ਹੋਗਾ ਤਾਂ ਅਸਲੀ ਹੈਗੀ ਜੀ।
ਹਾਂਜੀ। ਓਕੇ, ਮਤਲਬ ਕਿ ਫਰਕ ਹੁੰਦਾ ਗੰਗਾ ਜਮਨੇ ਵਿੱਚ?
ਓਕੇ, ਬਿਲਕੁਲ ਜੀ ਬਿਲਕੁਲ। ਹਰ ਆਈਟਮ ਤੁਸੀਂ ਸਕੈਨ ਕਰੋ ਨਾ ਭਾਜੀ, ਕੰਪਨੀ ਦਾ ਸੌਦਾ ਸਕੈਨ ਹੋਵੇਗਾ, ਬਿਨਾਂ ਕੰਪਨੀ ਦਾ ਸੌਦਾ ਨਹੀਂ ਸਕੈਨ ਹੋਏਗਾ ਭਾਜੀ।
ਹਾਂ। ਜਿੰਨਾ ਮਾਲ ਆਉਂਦਾ ਆਪਣੇ ਕੋਲ ਕੰਪਨੀ ਦਾ ਸਾਰਾ ਡਾਇਰੈਕਟ ਸਿੱਧਾ ਸਕੈਨ ਕਰੋ, ਨਾਲ ਦੀ ਨਾਲ ਪਤਾ ਲੱਗ ਜਾਊਗਾ ਵੀ ਕੰਪਨੀ ਦਾ ਹੈ ਕਿ ਨਹੀਂ ਹੈ।
ਸਾਡੇ ਕੋਲ ਸਾਰਾ ਕੰਪਨੀ ਡਾਇਰੈਕਟ ਹੈ ਭਾਜੀ, ਸਾਡੇ ਕੋਲ ਸਾਰਾ ਕੰਪਨੀ ਐਡਰੈਸ, ਸਾਰਾ ਕੁਝ, ਕੀ ਉਹਦੇ ਫੰਕਸ਼ਨ ਹੈ, ਸਾਰਾ ਕੁਝ ਚੱਲੇਗਾ, ਸਾਰਾ ਕੁਝ ਪਤਾ ਲੱਗ ਜਾਏਗਾ ਉਹਦੇ ਭਾਜੀ ਚੱਲਣ ਦੇ ਵਿੱਚ।
ਹੂੰ। ਚਿੜਚਿੜ ਕਿੱਥੇ ਬਾਈ, ਦਿਖਾਈਏ?
ਆ ਲਓ ਭਾਜੀ, ਸਾਡੇ ਕੋਲ ਚਿੜਚਿੜਾ ਬਹੁਤ ਪਈਆਂ ਹੈਗੀ ਆ, ਦੇਖੋ ਤੁਸੀਂ ਦੇਖ ਸਕਦੇ ਹੋ। ਤੇ ਬੱਚਿਆਂ ਦੀ ਚਿੜਚਿੜ ਹੈਗੀ ਭਾਜੀ, ਪੰਜ ਰੁਪਏ ਤੋਂ ਸ਼ੁਰੂ ਹੈਗੀ ਆ।
ਹੂੰ।
ਆ ਹੈਲੀਕਾਪਟਰ ਨੇ ਭਾਜੀ ਬੱਚਿਆਂ ਦੇ, ਛੋਟਾ ਵੱਡਾ ਅੱਸੀ, ਪਚਾਸੀ, ਪਝੱਤਰ ਰੇਂਜ ਸ਼ੁਰੂ।
ਠੀਕ ਹੈ।
ਆ ਬੀਅਰ ਦੇ ਕੈਨ 'ਚ ਅਨਾਰ ਹੈ ਭਾਜੀ, ਇਹਨੂੰ ਖੋਲੋਗੇ ਉੱਪਰ ਕਰੈਕਲਿੰਗ ਅਨਾਰ ਚੱਲਦੇ ਹੈਗੇ ਵੀਰ ਜੀ। ਇਹ ਸਾਰੀਆਂ ਹਰ ਹਜੇ ਤਾਂ ਭਾਜੀ ਹੋਰ ਚੀਜ਼ਾਂ ਦੀਵਾਲੀ ਨੇੜੇ ਹੈਗੀ, ਹੋਰ ਨਵੀਂ ਚੀਜ਼ਾਂ ਖੁੱਲੀ ਜਾਣੀ ਹੈਗੀ।
ਓਕੇ, ਨਵੀਂ ਚੀਜ਼ਾਂ ਬਾਈ, ਸਾਰੀ ਫੈਂਸੀ ਚੀਜ਼ਾਂ ਜ਼ਿਆਦਾ ਰੱਖਦੇ ਹੋ ਲੱਗਦਾ।
ਹਰ ਰੋਜ਼ ਨਵੀਂ ਵੈਰਾਈਟੀ ਆਉਂਦੀ ਹੈ, ਆਉਂਦੀ ਹੈ, ਵਿਕ ਜਾਂਦੀ, ਆਉਂਦੀ ਵਿਕ ਜਾਂਦੀ, ਅੱਗੇ ਅੱਗੇ ਚੱਲੀ ਜਾਂਦਾ ਹੈਗਾ ਭਾਜੀ।
ਹਾਂ। ਹੂੰ। ਹੂੰ। ਦੀ ਲੜੀ ਵੀ ਹੈਗੀ ਆਪਣੇ ਕੋਲ?
ਭਾਜੀ ਹਾਂ, ਸਾਡੇ ਕੋਲ ਭਾਜੀ ਆ ਹਜ਼ਾਰ ਬੰਬਾਂ ਤੋਂ ਲੈ ਕੇ ਜਾਂ ਸੌ ਬੰਬ ਦੀ ਵੀ ਲੜੀ ਸ਼ੁਰੂ ਹੋ ਜਾਂਦੀ ਹੈ। ਦੇਖੋ ਅਸੀਂ ਹਜ਼ਾਰ ਦੀ ਹੈ, ਆ ਦੋ ਹਜ਼ਾਰ ਦੀ ਹੈ, ਇੱਦਾਂ ਤੁਹਾਨੂੰ ਪੰਜ ਹਜ਼ਾਰ, ਦਸ ਹਜ਼ਾਰ।
ਇਹ ਹਜ਼ਾਰ ਦੀ ਲੜੀ ਹੈ, ਦੋ ਹਜ਼ਾਰ ਦੀ ਹੈ,
ਆ ਦੇਖੋ ਸਭ ਤੋਂ ਵੱਡੀ ਭਾਜੀ ਪੰਦਰਾਂ ਹਜ਼ਾਰ ਦੀ ਲੜੀ ਪੂਰੀ, ਜਿਹੜੀ ਅੱਧਾ ਕਿਲੋਮੀਟਰ ਲੰਬੀ ਪੂਰੀ ਭਾਜੀ, ਪੂਰੀ ਅੱਧਾ ਘੰਟਾ ਨਜ਼ਾਰਾ ਪੂਰਾ ਫੁੱਲ।
ਇਹ ਪੰਦਰਾਂ ਹਜ਼ਾਰ ਦੀ ਲੜੀ ਹੈ। ਹੂੰ।
ਭਾਜੀ ਆਪਣੇ ਕੋਲ ਰੋਕਟ ਸ਼ੁਰੂ ਹੋ ਜਾਂਦੇ ਸਾਰੇ ਭਾਜੀ। ਛੋਟਾ ਸਾਈਜ਼ ਰੋਕਟ ਇਹ ਚਾਲੀ ਰੁਪਏ ਤੋਂ ਸ਼ੁਰੂ ਹੋ ਜਾਂਦਾ, ਵੱਡਾ ਸਾਈਜ਼ ਰੋਕਟ ਸਾਡੇ ਕੋਲ ਪੈਂਹਠ ਰੁਪਏ ਤੋਂ ਸਟਾਰਟ ਹੋ ਜਾਂਦਾ।
ਠੀਕ ਹੈ ਜੀ।
ਪੈਂਹਠ ਰੁਪਏ ਤੋਂ ਸਟਾਰਟਿੰਗ ਰੇਂਜ ਹੈ ਭਾਜੀ।
ਹੂੰ।
ਉਸ ਤੋਂ ਬਾਅਦ ਤੁਸੀਂ ਜਿੱਦਾਂ ਮਰਜ਼ੀ ਲੈ ਲਓ, ਸੱਤਰ ਦਾ, ਪਝੱਤਰ ਦਾ, ਅੱਸੀ ਦਾ।
ਹੂੰ।
ਕਲਰਿੰਗ ਦਾ ਫਰਕ ਹੈ, ਕੰਪਨੀ ਦਾ ਫਰਕ ਹੈ, ਹਰ ਚੀਜ਼ ਦਾ ਭਾਜੀ ਫਰਕ ਆ ਜਾਂਦਾ ਹੈਗਾ ਇਹ ਸਰ।
ਹੂੰ। ਬਾਕੀ ਕੁਆਲਿਟੀ ਦਾ ਫਰਕ ਪੈ ਜਾਂਦਾ।
ਬਾਕੀ ਇਹ ਸਭ ਦੇਖਣ ਦੇ ਲਈ ਭਾਈ ਤੁਹਾਨੂੰ ਦੁਕਾਨ ਤੇ ਆਉਣਾ ਪਏਗਾ। ਮੇਰੇ ਕੋਲ ਫੇਰ ਕਹਿ ਰਿਹਾ, ਆਈਟਮ ਦੇਖਣ ਲਈ, ਵੈਰਾਈਟੀ ਦੇਖਣ ਲਈ ਤੁਸੀਂ ਇੱਕ ਵਾਰ ਦੁਕਾਨ ਤੇ ਜ਼ਰੂਰ ਪਧਾਰੋ, ਫੇਰ ਅੱਗੇ ਸਾਡਾ ਰਿਜ਼ਲਟ ਦੱਸੋ ਵੀ ਸਾਡੇ ਕੋਲ ਸਮਾਨ ਕਿੱਦਾਂ ਦਾ ਹੈਗਾ, ਕਿੱਦਾਂ ਦਾ ਨਹੀਂ ਹੈਗਾ।
ਹੂੰ। ਹੂੰ। ਹੂੰ।